ਵੱਲੋਂ ਜਿਹੜੀ ਕਿ ਆਪਣੇ ਆਪ ਨੂੰ ਜਿਹੜੀ ਕਿ ਗੋਲੀ ਮਾਰ ਲਈ ਹੈ। ਗੋਲੀ ਮਾਰਨ ਦੇ ਉਪਰੰਤ ਜਿਹੜੀ ਕਿ ਵੀਰ ਦੀ ਡੈਥ ਹੋ ਗਈ ਆ, ਕਿਉਂਕਿ ਉਹ ਪਰਿਵਾਰ ਦੱਸ ਸਕਦਾ ਵੀ ਕੀ ਕਾਰਨ ਬਣਿਆ, ਕੀ ਨਹੀਂ ਕਾਰਨ ਬਣਿਆ। ਕਿ ਹੁਣ ਡੈੱਡ ਬੋਡੀ ਨੂੰ ਕਵਰ ਕਰਕੇ ਸਿਵਲ ਹਸਪਤਾਲ ਮੋਰਚਰੀ ਵਿੱਚ ਜਿਹੜੀ ਕਿ ਅਸੀਂ ਹੁਣ ਰੱਖਾਂਗੇ। ਇੱਥੇ ਬੜੀ ਮਤਲਬ ਕਿ ਨੇਕ ਦਿਲ ਦੇ ਜਿਹੜੇ ਕਿ ਇਨਸਾਨ ਸੀ ਵੀਰੇ। ਇਹ 12 ਬੋਰ ਦੀ ਰਾਈਫਲ ਸੀਗੀ ਜੀ। ਦੱਸਣ ਦੇ ਮੁਤਾਬਕ ਉਹਨਾਂ ਦੇ ਭੈਣ ਦੇ ਹੁਣ ਜਿਹੜਾ ਕਿ ਵੀ ਇਹ ਜਿਹੜਾ ਕਹਿੰਦਾ ਲਾਇਸੈਂਸ ਕਹਿੰਦੇ ਸੀ ਨਿਊ ਕਰਾਉਣਾ, ਸ਼ਾਇਦ ਮੈਨੂੰ ਲੱਗਦਾ ਵੀ ਇਹ ਆਪਦੀ ਜਿਹੜੀ ਰਾਈਫਲ ਨੂੰ ਸਾਫ਼ ਕਰ ਰਹੇ ਹੋਣਗੇ ਤੇ ਉਸ ਦੇ ਉਪਰੰਤ ਹੀ ਜਿਹੜਾ ਕਿ ਇਹ ਕਾਰਨ ਹਾਦਸਾ ਹੋਇਆ।
ਗੋਲੀ ਵੱਜੀ ਕਿੱਥੇ ਹੈ ਜੀ?
ਗੋਲੀ ਹਿੱਕ ਦੇ ਵਿੱਚ, ਛਾਤੀ ਦੇ ਵਿੱਚ ਵੱਜੀ ਜੀ।
ਕੀ ਹੋਇਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗਿਰੀਪੁਰ ਕਲੋਨੀ ਦੇ ਵਿੱਚ ਜਿਹੜੀ ਕਿ ਪੁਲਿਸ ਚੌਂਕੀ ਤੋਂ 2 ਨੰਬਰ ਸਿਟੀ ਤੋਂ ਸਾਨੂੰ ਜਿਹੜੀ ਕਿ ਐਮਰਜੈਂਸੀ ਕਾਲ ਆਈ ਆ। ਐਮਰਜੈਂਸੀ ਕਾਲ ਆਉਣ ਤੇ ਉਪਰੰਤ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਦੇ ਮੈਂਬਰ ਜਿਹੜੇ ਕਿ ਇੱਥੇ ਜਿਹੜੇ ਕਿ ਘਟਨਾ ਸਥਾਨ ਤੇ ਪਹੁੰਚੇ ਆ, ਜਿਹੜੀ ਕਿ ਦੇਖਿਆ ਸੀ ਕਿ ਜਿਹੜੀ ਦੂਸਰੀ ਮੰਜ਼ਿਲ ਦੇ ਉੱਤੇ ਸਾਡਾ ਭਰਾ ਜਿਹੜਾ ਕਿ ਇਹ ਰਾਈਫਲ ਨੂੰ ਸਾਫ਼ ਕਰ ਰਿਹਾ ਸੀਗਾ ਜਾਂ ਕੋਈ ਹੋਰ ਕਰ ਰਿਹਾ ਸੀ, ਇਹ ਪ੍ਰਮਾਤਮਾ ਜਾਣਦਾ, ਕਿਉਂਕਿ ਉਸ ਵੱਲੋਂ ਜਿਹੜੀ ਕਿ ਆਪਣੇ ਆਪ ਨੂੰ ਜਿਹੜੀ ਕਿ ਗੋਲੀ ਮਾਰ ਲਈ ਹੈ। ਗੋਲੀ ਮਾਰਨ ਦੇ ਉਪਰੰਤ ਜਿਹੜੀ ਕਿ ਵੀਰ ਦੀ ਡੈਥ ਹੋ ਗਈ ਆ। ਡੈਥ ਹੋਣ ਤੋਂ ਉਪਰੰਤ ਜਿਹੜੇ ਕਿ ਘਰ ਦੇ ਮੈਂਬਰ ਸਾਹਿਬਾਨ ਸੀ, ਇਹਨਾਂ ਦੇ ਬੱਚੇ ਆ ਫੋਰਨ ਦੇ ਵਿੱਚ, ਦੱਸਦੇ ਆ ਵੀ ਫੋਰਨ ਦੇ ਵਿੱਚ ਸੀ, ਤੇ ਜਿਹੜੀ ਮਿਸਿਸ ਸੀ ਉਹਨਾਂ ਨੂੰ 12 ਵਜੇ ਦੇ ਕਰੀਬ ਕਹਿ ਲਓ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਗਏ ਸੀਗੇ। ਉਹ ਸਾਡੀ ਭੈਣ ਆਈ ਆ। ਭੈਣ ਦੇ ਦੱਸਣ ਦੇ ਮੁਤਾਬਕ ਜਾਂ ਜੋ ਵੀ ਅੱਗੇ ਕੋਈ ਕਾਰਵਾਈ ਹੋਊਗੀ, ਕਿਉਂਕਿ ਉਹ ਪਰਿਵਾਰ ਦੱਸ ਸਕਦਾ ਵੀ ਕੀ ਕਾਰਨ ਬਣਿਆ, ਕੀ ਨਹੀਂ ਕਾਰਨ ਬਣਿਆ, ਜਾਂ ਪੁਲਿਸ ਪ੍ਰਸ਼ਾਸਨ ਦੱਸ ਸਕਦਾ ਕਿ ਜਿਹੜੀ ਕਿ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਜਿਹੜੇ ਸਾਰੇ ਹੀ ਸੇਵਾਦਾਰ ਹਮੇਸ਼ਾ ਜਿਹੜੇ ਕਿ 24 ਘੰਟੇ ਸੇਵਾ ਨੂੰ ਸਮਰਪਿਤ ਰਹਿੰਦੇ, ਜਿਹੜੀ ਕਿ ਹੁਣ ਡੈੱਡ ਬੋਡੀ ਨੂੰ ਕਵਰ ਕਰਕੇ ਸਿਵਲ ਹਸਪਤਾਲ ਮੋਰਚਰੀ ਵਿੱਚ ਜਿਹੜੀ ਕਿ ਅਸੀਂ ਹੁਣ ਰੱਖਾਂਗੇ।
ਕਿੰਨੀ ਕੁ ਉਮਰ ਸੀਗੀ ਜੀ ਮਰਨ ਵਾਲੇ ਦੀ?
ਇਹ 58 ਕੁ ਸਾਲ ਦੱਸਦੇ ਆ, ਮੈਂ ਤਕਰੀਬਨ ਕਹਿ ਸਕਦਾ। ਮੈਂ ਜਦੋਂ ਜਵਾਨੀ ਦੇ ਵਿੱਚ ਵੀ ਸੀ, ਸਾਡੇ ਨਾਲ ਦੇ ਰਿਸ਼ਤੇਦਾਰ ਜਿਹੜੇ ਸਾਡੇ ਬਿਲਕੁਲ ਸਾਹਮਣੇ ਘਰ ਆਉਂਦੇ ਸੀਗੇ, ਕਿਉਂਕਿ ਬਹੁਤ ਹੀ ਪਰਿਵਾਰ ਇੱਕ ਨਰਮ ਸੁਭਾਅ ਦਾ ਪਰਿਵਾਰ ਸੀ। ਮੈਂ ਅੱਜ ਤੱਕ ਜਾਂ ਲੜਦੇ ਭਿੜਦੇ ਜਾਂ ਕੋਈ ਇਹੋ ਜਿਹਾ ਕਾਰਨ ਨਹੀਂ ਵੇਖਿਆ। ਬੜੀ ਮਤਲਬ ਕਿ ਨੇਕ ਦਿਲ ਦੇ ਜਿਹੜੇ ਕਿ ਇਨਸਾਨ ਸੀ ਵੀਰੇ।
ਕਾਰਨ ਪਤਾ ਲੱਗਿਆ ਜੀ?
ਕਾਰਨ ਤਾਂ ਜਾਂ ਸੱਚੇ ਪਾਤਸ਼ਾਹ ਵਾਹਿਗੁਰੂ ਜਾਣਦਾ ਜੀ, ਤੇ ਜਾਂ ਪੁਲਿਸ ਪ੍ਰਸ਼ਾਸਨ ਦੱਸ ਸਕਦਾ, ਤੇ ਜਾਂ ਜਿਹੜੀ ਕਿ ਡਾਕਟਰ ਸਾਹਿਬਾਨ ਜਿਹੜੇ ਕਿ ਮ੍ਰਿਤਕ ਘੋਸ਼ਿਤ ਕੀਤਾ ਉਹ ਜਾਂ ਡਾਕਟਰ ਸਾਹਿਬਾਨ ਹੀ ਦੱਸ ਸਕਦੇ ਆ।
ਤੇ ਗੋਲੀ ਕਿਹੜੇ ਕਿੱਥੇ ਤੇ ਵੱਜੀ ਇਹਨਾਂ ਦੇ ਜੀ?
ਮੇਅਰ ਸਾਹਿਬ ਕੀ ਕਾਰੋਬਾਰ ਕੀ ਕਰਦੇ ਸੀ?
ਇਹ 12 ਬੋਰ ਦੀ ਰਾਈਫਲ ਸੀਗੀ ਜੀ। ਦੱਸਣ ਦੇ ਮੁਤਾਬਕ ਉਹਨਾਂ ਦੇ ਭੈਣ ਦੇ ਹੁਣ ਜਿਹੜਾ ਕਿ ਵੀ ਇਹ ਜਿਹੜਾ ਕਹਿੰਦਾ ਲਾਇਸੈਂਸ ਕਹਿੰਦੇ ਸੀ ਨਿਊ ਕਰਾਉਣਾ, ਸ਼ਾਇਦ ਮੈਨੂੰ ਲੱਗਦਾ ਵੀ ਇਹ ਆਪਦੀ ਜਿਹੜੀ ਰਾਈਫਲ ਨੂੰ ਸਾਫ਼ ਕਰ ਰਹੇ ਹੋਣਗੇ ਤੇ ਉਸ ਦੇ ਉਪਰੰਤ ਹੀ ਜਿਹੜਾ ਕਿ ਇਹ ਕਾਰਨ ਹਾਦਸਾ ਹੋਇਆ।
ਤੇ ਗੋਲੀ ਵੱਜੀ ਕਿੱਥੇ ਹੈ ਜੀ?
ਮੇਅਰ ਸਾਹਿਬ ਕੀ ਕਾਰੋਬਾਰ ਕੀ ਕਰਦੇ ਹੈ?
ਗੋਲੀ ਹਿੱਕ ਦੇ ਵਿੱਚ, ਛਾਤੀ ਦੇ ਵਿੱਚ ਵੱਜੀ ਜੀ।
ਕਾਰੋਬਾਰ ਕੀ ਕਰਦੇ ਸੀ?
ਕਾਰੋਬਾਰ ਕੇਬਲ ਦਾ ਕੰਮ ਕਰਦੇ ਸੀਗੇ ਇਹ ਜੀ, ਤੇ ਕੇਬਲ ਦਾ ਕੰਮ ਕਰਕੇ, ਕਿਉਂਕਿ ਵਧੀਆ ਪਰਿਵਾਰ ਆ, ਕੋਈ ਇਹ ਨਹੀਂ ਕਿ ਤੰਗੀ ਦੇ ਦੌਰ ਦੇ ਵਿੱਚੋਂ ਗੁਜ਼ਰਦਾ ਹੋਵੇ, ਪਰ ਜੋ ਪਰਿਵਾਰ ਨੂੰ ਜਾਂ ਉਸ ਸੱਚੇ ਪਾਤਸ਼ਾਹ ਨੂੰ ਮਨਜ਼ੂਰ ਹੁੰਦਾ ਉਹੀ ਹੋਣਾ ਹੁੰਦਾ ਵਾ। ਜਿਹੜੀ ਕਿ ਕਾਰਵਾਈ ਆ ਜਾਂ ਕੋਈ ਹੋਰ ਕਾਰਨ ਬਣਿਆ ਹੋਊਗਾ, ਜਾਂ ਪੁਲਿਸ ਪ੍ਰਸ਼ਾਸਨ ਦੱਸ ਸਕਦਾ, ਜਾਂ ਮੈਡੀਕਲ ਰਿਪੋਰਟ ਦੇ ਵਿੱਚ ਆਊਗੀ, ਜਾਂ ਸਾਡੀ ਭੈਣ ਜਿਹੜੇ ਕਿ ਇਹਨਾਂ ਦੇ ਧਰਮ ਪਤਨੀ ਆ ਉਹ ਦੱਸ ਸਕਦੇ ਕਾਰਨ।